ਪਰ ਜਿਹੜੀ ਭਾਜਪਾ ਨਾ ਜੀ, ਉਹ ਉਪਰਾਲਾ ਕਰ ਰਹੀ ਹੈ ਜਿਹੜਾ, ਉਹ ਸਾਡੇ ਲਈ ਬੜਾ ਖਤਰਨਾਕ ਆ। ਭਾਜਪਾ ਜਿਹੜੀ ਆ ਪੰਦਰਾਂ ਸਾਲ ਹੋ ਗਏ ਆ ਇਲੈਕਸ਼ਨ ਨਹੀਂ ਕਰਵਾ ਰਹੀ ਪ੍ਰਬੰਧਕ ਕਮੇਟੀ ਦੇ, ਜਿਹੜੇ ਕਿ ਹੋਣੇ ਚਾਹੀਦੇ ਆ। ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਜਿਹੜੀ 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 ਲੀਡਰਸ਼ਿਪ ਦਾ ਨਾਸ ਮਾਰਿਆ ਸਾਡੀ ਲੀਡਰਸ਼ਿਪ ਨੇ, ਆਪਣੇ ਬੱਚਿਆਂ ਨੂੰ ਪਾਲਣ ਲਈ ਦੂਸਰਿਆਂ ਦਾ ਨਾਸ ਮਾਰਿਆ। ਉਹ ਨਵੀਂ ਲੀਡਰਸ਼ਿਪ ਜਿਹੜੀ ਆ ਰੁੱਖਾਂ ਨਾਲ ਤੇ ਲੱਗਣੀ ਨਹੀਂ, ਉਹ ਇਸ ਤਰ੍ਹਾਂ ਹੀ ਚੁਣ ਕੇ ਆਉਂਦੇ ਆ। ਤੋਂ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਚੇਂਜ ਆਉਣਾ ਬੜਾ ਜ਼ਰੂਰੀ ਹੈ। ਪ੍ਰਬੰਧਕ ਕਮੇਟੀ ਦਾ ਬੜਾ ਬੇਸ਼ੁਮਾਰ ਸਰਮਾਇਆ ਜਿਹੜਾ ਉਹ ਇਲੈਕਸ਼ਨਾਂ ਤੇ ਵਰਤ ਰਹੇ ਨੇ, ਰਾਜਨੀਤੀ ਤੇ ਵਰਤ ਰਹੇ ਨੇ। ਆ ਉਥੋਂ ਜਿਹੜੇ ਬਿੱਲ ਪਾਸ ਹੋਏ ਨੇ, ਬਿੱਲ ਦਿੱਤੇ ਗਏ ਨੇ ਤੇਲ ਦੇ, ਤੇ ਉਹ ਸੁਖਬੀਰ ਬਾਦਲ ਵਰਤ ਰਿਹਾ ਇੱਥੇ, ਉਹ ਆਪਣਾ ਨਾਂ ਕਰ ਰਿਹਾ। ਪੈਸਾ ਤੁਹਾਡਾ ਜਿਹੜਾ ਤੁਸੀਂ ਗੋਲਕ 'ਚ ਪਾਇਆ ਤੇ ਵਰਤ ਰਿਹਾ ਸੁਖਬੀਰ ਬਾਦਲ, ਨਾਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਇਹ ਗੁਰੂ ਘਰ ਦਾ ਪੈਸਾ, ਸੰਗਤਾਂ ਦਾ ਪੈਸਾ ਸੰਗਤ 'ਚ ਵਰਤਣਾ, ਪਰ ਪ੍ਰਬੰਧਕ ਕਮੇਟੀ ਦਾ ਅੱਜ ਨਾਂ ਨਹੀਂ, ਅੱਜ ਸੁਖਬੀਰ ਬਾਦਲ ਦਾ ਨਾਂ ਜੀ। ਇਹਨੇ ਟਰੱਕ ਭੇਜਤੇ ਜੀ, ਇਹਨੇ ਟਰੱਕ ਭੇਜਤੇ। ਤੁਸੀਂ ਪ੍ਰਬੰਧਕ ਕਮੇਟੀ ਦੇ ਜਾ ਕੇ ਜਿਹੜੇ ਮਤੇ ਪਾਸ ਹੋਏ ਉਹਨਾਂ ਨੂੰ ਚੈੱਕ ਕਰੋ, ਜਿਹੜੇ ਤੇਲ ਦੇ ਬਿੱਲ ਦਿੱਤੇ ਉਹਨਾਂ ਨੂੰ ਚੈੱਕ ਕਰੋ, ਉਹ ਸਾਰਾ ਪੈਸਾ ਗੁਰੂ ਘਰ ਦਾ।